ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਧਿਆਨ ਦੇ ਨਾਲ ਸੁਣਨਾ। ਆਪਾਂ ਗੱਲ ਕਰਨੀ ਅੱਜ ਕੁੰਭ ਦੇ ਮੇਲੇ ਉੱਤੇ ਜੋ ਸਾਧੂਆਂ ਨੇ ਉੱਥੇ ਹਰ ਇੱਕ ਨੂੰ ਕੁੱਟਣ ਡਏ ਨੇ, ਉਹਨਾਂ ਦੇ ਬਾਬਤ ਗੱਲ ਕਰਨੀ ਹੈ। ਧਿਆਨ ਦੇ ਨਾਲ ਵੀਡੀਓ ਨੂੰ ਸੁਣਨਾ ਤੇ ਚਲਦੀ ਚਲਦੀ ਨੂੰ ਸ਼ੇਅਰ ਕਰੀ ਜਾਣਾ, ਆਪਣੇ ਕਮੈਂਟ ਵੀ ਜਿਹੜਾ ਜ਼ਰੂਰ ਲਿਖਣਾ। ਦੇਖੋ ਕਿ ਧਰਮ ਕੋਈ ਨਹੀਂ ਮਾੜਾ ਹੁੰਦਾ, ਹਿੰਦੂ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਜੈਨੀ ਹੋਵੇ, ਬੋਧੀ ਹੋਵੇ, ਜੋ ਵੀ ਧਰਮ ਨੇ, ਆਪਣੇ ਆਪਣੇ ਧਰਮਾਂ ਦੇ ਵਿੱਚ ਬੰਦਾ ਰਹਿ ਕੇ ਉਹਦੇ ਕਾਇਦੇ ਕਾਨੂੰਨ ਮੁਤਾਬਕ ਚੱਲੇ ਤੇ ਉਹ ਧਰਮ ਤੋਂ ਸਿੱਖਿਆ ਮਿਲਦੀ ਹੈ, ਨਾ ਕਿ ਪਖੰਡਵਾਦ ਆ। ਜੋ ਪਖੰਡਵਾਦ ਕਰਦਾ ਧਰਮ ਦੇ ਵਿੱਚ ਆੜ ਲੈ ਕੇ, ਉਹ ਵੀ ਬਹੁਤ ਮਾੜਾ ਹੈਗਾ। ਜੋ ਧਰਮ ਦੇ ਨਾਂ ਤੇ ਗੁੰਡਾਗਰਦੀ ਕਰਦਾ, ਉਹ ਵੀ ਮਾੜਾ ਹੈਗਾ। ਜਾਂ ਧਰਮ ਦੇ ਨਾਂ ਤੇ ਹੋਰ ਕੁਰੀਤੀਆਂ ਫੈਲਾਉਂਦਾ ਹੈਗਾ, ਟੂਣੇ ਟਾਮਣ ਧਾਗਿਆਂ ਤੋਂ ਲੈ ਕੇ ਬੜਾ ਕੁਛ ਅੱਜ ਧਰਮਾਂ ਦੇ ਵਿੱਚ ਇਹ ਚੱਲ ਰਿਹਾ ਹੈਗਾ। ਗੱਲ ਕਰਦੇ ਹੁਣ ਆਪਾਂ ਕੁੰਭ ਦੇ ਮੇਲੇ ਦੀ। ਕੁੰਭ ਦਾ ਮੇਲਾ ਸਰਦੀਆਂ ਦੇ ਵਿੱਚ ਹੁਣ ਤੁਹਾਨੂੰ ਪਤਾ ਕਿ ਮਹੀਨਾ ਸਵਾ ਮਹੀਨਾ ਚੱਲਣਾ ਕਿ ਸਟਾਰਟ ਹੋ ਚੁੱਕਿਆ ਹੈਗਾ। ਸਾਡਾ ਮੀਡੀਆ ਇੱਥੋਂ ਤੱਕ ਗਰਕ ਚੁੱਕਿਆ ਗਾ, ਇੱਕ ਲੜਕੀ ਦੀ ਅੱਖਾਂ ਨੂੰ ਲੈ ਕੇ ਜਿਹੜੀ ਆ ਕਿ ਕਿੰਨਾ ਕੁਛ ਬਵਾਲ ਚੱਲਿਆ ਹੋਇਆ ਹੈਗਾ ਉਸ ਲੜਕੀ ਦੇ ਪਿੱਛੇ। ਉਹਦੀ ਉਮਰ ਥੋੜ੍ਹੀ ਉਮਰ ਆ, 16-17 ਸਾਲ ਦੀ ਉਮਰ ਆ, ਕਿਵੇਂ ਮਗਰ ਪਿਆ ਹੋਇਆ ਗਾ। ਉਹਦੀਆਂ ਅੱਖਾਂ ਦੇਖੋ, ਇਹ ਹੁਸਨ ਦੇਣਾ ਕੁਦਰਤ ਦੀ ਇੱਕ ਦੇਣ ਆ। ਹੋਰ ਇੱਥੇ ਲੜਕੀਆਂ ਨੇ ਕਿੰਨੀਆਂ ਸੋਹਣਾ ਸੁਨੱਖਾ ਜਿਹੜਾ ਉਹਨਾਂ ਦਾ ਰੂਪ ਹੁੰਦਾ ਗਾ, ਕਿਉਂਕਿ ਉਹਨਾਂ ਦੇ ਜਿਹੜਾ ਇੱਕ ਗਰੀਬ ਲੜਕੀ ਮੇਲੇ ਵਿੱਚ ਮਾਲਾ ਵੇਚਦੀ ਆ, ਜੋ ਵੀ ਵੇਚਦੀ ਆ, ਉਹਦਾ ਤੁਸੀਂ ਮਜ਼ਾਕ ਬਣਾ ਛੱਡਿਆ। ਠੀਕ ਆ ਕਿ ਤੁਸੀਂ ਇੱਕ ਅੱਧੀ ਵੀਡੀਓ ਬਣਾ ਲਈ, ਇੰਟਰਵਿਊ ਲੈ ਲਈ, ਤਾਂ ਪਰ ਉਸ ਲੜਕੀ ਦੇ ਮਗਰ ਹੱਥ ਧੋ ਕੇ ਪਏ ਹੋਏ ਨੇ। ਦੂਸਰੇ ਪਾਸੇ ਆਪਾਂ ਪੱਖ ਲੈ ਲਈਏ, ਹੁਣ ਉੱਥੇ ਜਿਹੜੇ ਸਾਧੂ ਨੇ, ਜਿਹਨੂੰ ਲੋਕ ਸਾਧੂ ਕਹਿੰਦੇ ਨੇ, ਸਾਧੂ ਉਹ ਹੁੰਦਾ ਜਿਹਨੇ ਆਪਣੇ ਮਨ ਨੂੰ ਸਾਧਿਆ ਹੋਵੇ। ਸਾਧੂ ਦਾ ਅਰਥ ਜਿਸ ਨੇ ਆਪਣੇ ਮਨ ਨੂੰ ਸਾਧ ਲਿਆ, ਅੰਦਰੋਂ ਗੁਣ ਔਗਣ ਸਾਰਾ ਕੁਝ ਮਾਰ ਲਿਆ, ਇੱਕ ਪਰਮਾਤਮਾ ਦੇ ਰਜ਼ਾ ਵਿੱਚ ਰਹਿਣ ਵਾਲਾ ਸਾਧੂ ਹੁੰਦਾ ਗਾ। ਪਰ ਤੁਹਾਨੂੰ ਉੱਥੇ ਮੈਂ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਸੈਂਕੜੇ ਵੀਡੀਓ ਇਹੋ ਜਿਹੀਆਂ ਤੁਹਾਨੂੰ ਮੈਂ ਮੇਰੇ ਕੋਲੇ ਮੌਜੂਦ ਨੇ, ਜਿਹੜੇ ਉੱਥੇ ਸਾਧੂ ਨੇ ਕੋਈ ਕੁਛ ਖਾਂਦਾ, ਕੋਈ ਸ਼ਰਾਬ ਨਾਲ ਡੱਕਿਆ ਪਿਆ ਗਾ, ਕੋਈ ਬੀੜੀਆਂ ਪੀਂਦਾ ਗਾ ਤੇ ਕੋਈ ਕੁਝ ਕਰਦਾ ਗਾ। ਵੱਡੀ ਹੈਰਾਨਗੀ ਇਹ ਆ ਕਿ ਉੱਥੋਂ ਦੇ ਸਾਧੂਆਂ ਵੱਲੋਂ ਜਿਹੜੇ ਰਹਿੰਦੇ ਨੇ ਉੱਥੇ ਕੁਟੀਆਂ ਜਿਹੀਆਂ ਬਣਾ ਕੇ, ਉਹਨਾਂ ਨੇ ਐਡੀ ਗੁੰਡਾਗਰਦੀ ਮਚਾਈ ਹੋਈ ਆ। ਉਹਨਾਂ ਨੇ ਨਾ ਕੋਈ ਪੱਤਰਕਾਰ ਛੱਡਿਆ ਕੁੱਟੇ ਬਿਨਾਂ, ਨਾ ਕੋਈ ਆਮ ਬੰਦਾ ਜਿਹੜਾ ਤੁਰਿਆ ਜਾਂਦਾ ਉਹ ਛੱਡਿਆ। ਇੱਕ ਲੜਕੀ ਤੇ ਇੱਕ ਮੁੰਡਾ, ਨੌਜਵਾਨ ਲੜਕੀ ਪਿੱਛੇ ਬੈਠੀ ਆ, ਉਹਦੇ ਮਾਰ ਮਾਰ ਬੈਂਤਾ ਉਹ ਭੱਜ ਜਾਂਦਾ ਗਾ, ਜਿਹੜੇ ਹੱਥ ਵਿੱਚ ਉਹਦੀ ਬੈਂਤ ਜਿਹੀ ਹੁੰਦੀ ਆ ਜਿਹੜੀ ਮਾਰਦੇ ਹੁੰਦੇ ਆ। ਨਾ ਕੋਈ ਵਕੀਲ ਛੱਡਿਆ, ਨਾ ਕੋਈ ਡਾਕਟਰ ਛੱਡਿਆ, ਕੋਈ ਨਹੀਂ ਛੱਡਿਆ ਕੁੱਟੇ ਬਿਨਾਂ। ਐਡੇ ਹੰਕਾਰੇ ਹੋਏ ਉੱਥੋਂ ਦੇ ਜਿਹੜੇ ਸਾਧੂ ਨੇ। ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਉਹਦੇ ਵਿੱਚ 10-20% ਇਹੋ ਜਿਹੇ ਲੋਕ ਨੇ ਜਿਹੜੇ ਕਿ ਸਾਧੂਆਂ ਦਾ ਬਾਣਾ ਪਾਇਆ ਹੋਇਆ ਗਾ, ਸਾਧੂ ਕਹਾਉਂਦੇ ਨੇ, ਆਪਣੇ ਆਪ ਨੂੰ ਰੱਬ ਕਹਾਉਂਦੇ ਨੇ। ਕੋਈ ਤਾਹਾਂ ਹੱਥ ਜਿਹਾ ਕਰੀ ਬੈਠਾ, ਕਹਿੰਦਾ ਮੇਰੇ ਤਾਂ 18 ਸਾਲ ਤੋਂ ਆ, ਕੋਈ ਕਹਿੰਦਾ ਮੈਂ 20 ਸਾਲਾਂ ਤੋਂ ਨਹੀਂ ਨਹਾਤਾ, ਕੋਈ ਕਹਿੰਦਾ ਮੈਂ 35 ਸਾਲਾਂ ਤੋਂ ਨਹੀਂ ਨਹਾਤਾ, ਕੋਈ ਕਹਿੰਦਾ ਮੈਂ ਆਹ ਚੀਜ਼ ਗੰਦ ਪਰੋਸ ਵੀ ਆਹ ਵੀ ਖਾ ਲੈਣਾ, ਆਹ ਵੀ ਖਾ ਲੈਣਾ। ਮੈਂ ਕਹਿਣਾ ਕਿ ਉਹ ਨਰਕਾਂ ਦੇ ਕੀੜੇ ਨੇ, ਜਿਹੜੇ ਪਹਿਲਾਂ ਹੀ ਨਰਕਾਂ ਦੇ ਕੀੜੇ ਨੇ, ਤੁਸੀਂ ਉਹਨਾਂ ਨਰਕਾਂ ਦੇ ਕੀੜਿਆਂ ਨੂੰ ਜਾ ਜਾ ਛੇੜਦੇ ਹੋ, ਜਾਂ ਫਿਰ ਤੁਸੀਂ ਉੱਥੇ ਲੈਣ ਕੀ ਜਾਂਦੇ ਹੋ? ਜੇਕਰ ਤੁਹਾਡਾ ਧਰਮ ਇਹ ਕਹਿੰਦਾ ਹੈਗਾ, ਤੁਸੀਂ ਆਪਣੇ ਧਰਮ ਦੇ ਵਿੱਚ ਪੱਕੇ ਹੋ। ਮੈਂ ਪਹਿਲਾਂ ਕਿਹਾ ਸੀ, ਧਰਮ ਕੋਈ ਮਾੜਾ ਨਹੀਂ ਹੁੰਦਾ, ਧਰਮ ਦੇ ਵਿੱਚ ਰਹਿਣ ਵਾਲੇ ਗੁੰਡਾਗਰਦੀ ਕਰਨ ਵਾਲੇ ਮਾੜੇ ਹੁੰਦੇ ਨੇ। ਉੱਥੋਂ ਦੇ 10-20% ਇਹੋ ਜਿਹੇ ਸਾਧੂ ਦੇਖੇ ਨੇ ਜਿਨ੍ਹਾਂ ਦੇ ਮੇਰੇ ਕੋਲੇ ਵੀਡੀਓ ਮੌਜੂਦ ਨੇ ਕਿ ਜਣੇ ਖਣੇ ਨੂੰ ਕੁੱਟਦੇ ਨੇ, ਕਦੇ ਉਹਦੇ ਸੋਟੀ ਮਾਰੀ, ਕਦੇ ਉਹਦੇ ਮਾਰੀ। ਕੋਈ ਨੌਜਵਾਨ ਆ ਜਾਂਦਾ ਗਾ, ਆਪਾਂ ਚਲੋ ਜਾਂਦੇ ਹਾਂ ਬਾਹਰ, ਤੇ ਉਹਨੂੰ ਗਾਲਾਂ ਇਹੋ ਜਿਹੀਆਂ, ਮੈਂ ਕਹਿਣਾ ਮੈਂ ਉਹ ਸਾਨੂੰ ਦੱਸ ਨਹੀਂ ਸਕਦਾ ਕਿ ਜਿਹੜਾ ਉਹ ਗੰਦ ਪਰੋਸ ਰਹੇ ਨੇ ਉੱਥੇ। ਪਰ ਸਾਡਾ ਮੀਡੀਆ, ਜਿਹਨੂੰ ਅਸੀਂ ਸਾਡਾ ਮੀਡੀਆ ਕਹਿੰਦੇ ਆ, ਜੇ ਸਿੱਖ ਇਹ ਗੱਲ ਕਰ ਦਿੰਦਾ, ਇੱਕ ਸਿੱਖ ਵੀ ਇਹੋ ਜਿਹੀ ਹਰਕਤ ਕਰਦਾ, ਜੇਕਰ ਕਿਸੇ ਦੇ ਸੋਟੀ ਕਿਰਪਾਨ ਮਾਰਦਾ ਤੇ ਉਹਦੇ ਮਗਰ ਸਾਰਾ ਮੀਡੀਆ ਪੈ ਜਾਂਦਾ। ਹੱਕ ਵੀ ਆ ਕਿ ਉਹ ਨਜਾਇਜ਼ ਕਿਸੇ ਨੂੰ ਕੁੱਟਣਾ ਮਾਰਨਾ ਬਹੁਤ ਮਾੜਾ ਗਾ। ਪਰ ਜਿਹੜਾ ਇੱਥੇ ਗੁੰਡਾਗਰਦੀ ਹੋ ਰਹੀ ਆ, ਕਰੀਬ ਪਿਛਲੇ 10-12 ਦਿਨਾਂ ਤੋਂ ਵੇਖ ਰਹੇ ਗਾ ਕਿ ਇਹਨਾਂ ਨੇ ਅੱਤ ਮਚਾਈ ਹੋਈ ਆ, ਭਗਵੇਂ ਪਾ ਕੇ ਕੱਪੜੇ ਤੇ ਜਿਹੜਾ ਕਿ ਡਾਂਗਾਂ ਦੇ ਨਾਲ ਕੁੱਟ ਰਹੇ ਨੇ ਜਾਂਦੇ ਨੌਜਵਾਨਾਂ ਨੂੰ, ਬੱਚਿਆਂ ਨੂੰ, ਲੜਕੀਆਂ ਨੂੰ, ਪੱਤਰਕਾਰਾਂ ਨੂੰ, ਵਕੀਲਾਂ ਨੂੰ, ਡਾਕਟਰ, ਉਹ ਰੱਬ ਦਾ ਵਾਸਤਾ ਭਾਵ ਕਿ ਜਾਣੀ ਕਿ ਕੋਈ ਛੱਡੇ ਨਹੀਂ ਉਹਨਾਂ ਨੇ, ਕਿਉਂਕਿ ਉਹਨਾਂ ਦੀ ਗਿਣਤੀ ਆ ਲੱਖਾਂ ਦੇ ਵਿੱਚ। ਉੱਥੇ ਬੰਦਾ ਜੇਕਰ ਉਹਨਾਂ ਦੇ ਮੂਹਰੇ ਅੜਦਾ ਤਾਂ ਸਾਰੀ ਟੋਲੀ ਹੋ ਕੇ ਫਿਰ ਕੁੱਟਦੀ ਉਹਨਾਂ ਨੂੰ। ਤੇ ਫਿਰ ਜਿਹੜਾ ਗੰਦਮੰਦ ਬੋਲਦੇ ਹੋ ਤੁਸੀਂ, ਸੋਸ਼ਲ ਮੀਡੀਆ ਅੱਜ ਕੱਲ੍ਹ ਹਰ ਇੱਕ ਦੇਖਦਾ ਗਾ, ਉਹ ਤੁਸੀਂ ਵੇਖ ਰਹੇ ਹੋ। ਪਰ ਨਾ ਤਾਂ ਉੱਥੋਂ ਦੀ ਜੋਗੀ ਸਰਕਾਰ ਆ, ਨਾ ਉੱਥੋਂ ਦੀ ਕੋਈ ਹੋਰ ਆ, ਪ੍ਰਸ਼ਾਸਨ, ਨਾ ਮੈਂ ਕੋਈ ਪੁਲਿਸ ਅਧਿਕਾਰੀ ਇਹਨਾਂ ਤੇ ਗੁੰਡਿਆਂ ਤੇ ਕਾਰਵਾਈ ਕਿਉਂ ਨਹੀਂ ਕਰਦਾ? ਨਾ ਸਾਡਾ ਕੋਈ ਹਿੰਦੂ ਭਰਾ ਬੋਲਦਾ ਕਿ ਇਹਨਾਂ ਨੇ ਜਿਹੜੀ ਅਤਿਆਚਾਰ ਮਚਾਈ ਹੋਈ ਹੈ, ਗੁੰਡਾਗਰਦੀ ਕੀਤੀ ਹੈ ਧਰਮ ਦੇ ਨਾਂ ਤੇ ਪਾ ਕੇ ਬਾਣੇ ਸਾਧੂਆਂ ਦੇ, ਕਿ ਜੇ ਕੋਈ ਭਾਈ ਆਸਥਾ ਲੈ ਕੇ ਆਪਣੀ ਕੁੰਭ ਦੇ ਮੇਲੇ ਤੇ ਜਾਂਦਾ ਗਾ, ਤੁਸੀਂ ਉੱਥੇ ਉਹਨਾਂ ਗਿਆ ਨੂੰ ਤੁਸੀਂ ਇਸ ਤਰ੍ਹਾਂ ਕੁੱਟਦੇ ਹੋ। ਇਹ ਗੁੰਡੇ ਬੈਠੇ ਨੇ, ਕੋਈ ਭਗੌੜਾ ਗਾ, ਕਿਸੇ ਤੇ ਕੋਈ ਕੇਸ ਆ, ਕਿਸੇ ਤੇ ਕੋਈ ਕੇਸ ਆ, ਕਿਸੇ ਤੇ ਕੋਈ ਕੇਸ ਆ। ਇਹ ਸਾਰੇ ਜਿਹੜੇ ਭਗੌੜੇ ਹੁੰਦੇ ਨੇ ਜਿਹੜੇ ਬੰਦੇ, ਉਹ ਇਹੋ ਜਿਹੀ ਜਗ੍ਹਾ ਦੇ ਵਿੱਚ ਇੱਕ ਠਾਹ ਬਣਾ ਲੈਂਦੇ ਆ। ਇੱਕ ਪਹਿਲਾਂ ਇੱਕ ਕਹਾਣੀ ਸੁਣੀ ਸੀ, ਇੱਕ ਕਈ ਬੰਦੇ ਨੇ ਕਤਲ ਕੀਤੇ ਹੋਏ ਸੀ। ਉਹ ਬੰਦਾ ਲੁਕ ਛਿਪ ਕੇ ਘੱਟੋ ਘੱਟ 25 30 ਸਾਲ, 35 ਸਾਲ ਜਿਹੜਾ ਕਿ ਸਾਧੂਆਂ ਦੇ ਭੇਸ ਦੇ ਵਿੱਚ ਕਦੇ ਇਸ ਜਗ੍ਹਾ ਤੇ ਡੇਰਾ ਲਾ ਲਿਆ, ਇੱਥੋਂ ਨਿਕਲ ਗਿਆ, ਉੱਥੋਂ ਨਿਕਲ ਗਿਆ। ਆਖਰ ਇੱਕ ਦਿਨ ਪੁਲਿਸ ਨੂੰ ਪਤਾ ਲੱਗਿਆ ਤੇ ਉਹਦਾ ਪਿੱਛਾ ਕਰਨਾ ਸ਼ੁਰੂ ਕੀਤਾ। 12 ਸਾਲ ਪੁਲਿਸ ਉਹਦਾ ਪਿੱਛਾ ਕਰਦੀ ਰਹੀ, 12 ਸਾਲ। ਤੇ ਫਿਰ ਆਖਰ ਉਹ ਸਾਧੂ ਦੇ ਭੇਸ ਦੇ ਵਿੱਚ, ਕੱਪੜਿਆਂ ਦੇ ਵਿੱਚ ਮਿਲਿਆ ਤੇ ਫਿਰ ਪੁਲਿਸ ਨੇ ਗ੍ਰਿਫਤਾਰ ਕੀਤਾ, ਫਿਰ ਅਦਾਲਤ ਦੇ ਵਿੱਚ ਪੇਸ਼ ਕੀਤਾ। ਇਹ ਹਾਲ ਆ ਇਹਨਾਂ ਲੋਕਾਂ ਦਾ। ਹੁਣ ਇਹ ਜਿਹੜੀ ਕੁੰਭ ਦੇ ਮੇਲੇ ਉੱਤੇ ਜਿਹੜੇ ਆ, ਇਹਨਾਂ ਸਾਧੂਆਂ ਨੂੰ ਨਾ ਕੋਈ ਨੰਗੇ ਨੇ, ਕੋਈ ਫਲਾਨਾ ਗਾ ਧਮਕਾ, ਨਾ ਕੋਈ ਕੱਪੜੇ ਪਾਉਂਦੇ ਆ, ਨਾ ਕੋਈ ਕਹਿੰਦਾ ਮੈਨੂੰ 10 ਸਾਲ ਹੋ ਗਏ, ਕੋਈ ਕਹਿੰਦਾ 35 ਸਾਲ ਹੋ ਗਏ, ਨਹਾਤੇ ਨਹੀਂ, ਕੋਈ ਬੁਰਸ਼ ਨਹੀਂ ਕਰਦਾ, ਕੋਈ ਦਾਤਣ ਨਹੀਂ ਕਰਦਾ, ਕੋਈ ਕੱਪੜੇ ਨਹੀਂ ਪਾਉਂਦੇ। ਉਹ ਗੰਦ ਪਿੱਲ ਕੋਲੇ ਤੁਸੀਂ ਇਹਨਾਂ ਕੋਲੇ ਲੈਣ ਕੀ ਜਾਂਦੇ ਹੋ? ਠੀਕ ਆ ਕਿ ਭਾਈ ਜਿਹਦਾ ਧਰਮ ਆ ਉਹ ਜਾਣ, ਪਰ ਜਿਹਦਾ ਧਰਮ ਆ ਜੇਕਰ ਉਹਨਾਂ ਨੂੰ ਵੀ ਕੁੱਟਦੇ ਆ ਤਾਂ ਇਹ ਵੀ ਬਹੁਤ ਮੰਦਭਾਗਾ ਘਟਨਾ ਗੀ ਜਿਹੜੀ ਕਿ ਇੱਕ ਜਿਹੜੀ ਇਹ ਲੋਕਾਂ ਨੇ ਇੱਕ ਇਹ ਬਣਾਇਆ ਹੋਇਆ ਕਿ ਪਤਾ ਨਹੀਂ ਅਸੀਂ ਇਹ ਦੇਖ ਕੇ ਲੋਕ ਖੁਸ਼ ਹੁੰਦੇ ਨੇ ਕਿ ਫਲਾਨੇ ਦੇ ਡਾਂਗ ਮਾਰਦਾ, ਫਲਾਨੇ ਦੇ ਕੋਈ ਚਿਮਟਾ ਮਾਰਦਾ ਗਾ, ਜਿਹਦੇ ਹੱਥ ਵਿੱਚ ਜਿਹੜਾ ਕੁਛ ਆਉਂਦਾ ਗਾ ਉਹੀ ਮਾਰਦਾ। ਤੇ ਜਿਹੜੀਆਂ ਗਾਲਾਂ ਨੇ ਉਹ ਬੱਚੇ ਵੀ ਨਹੀਂ ਕੱਢਦੇ, ਇੰਨਾ ਗੰਦ ਪਿਆ ਹੋਇਆ ਗਾ ਕੁੰਭ ਦੇ ਮੇਲੇ ਉੱਤੇ। ਨਾ ਪ੍ਰਸ਼ਾਸਨ ਨਾ ਸਰਕਾਰਾਂ ਕਿੱਥੇ ਗਈਆਂ ਨੇ ਕਿ ਇਹ ਲੋਕਾਂ ਨੂੰ ਸਰੇਆਮ ਗੁੰਡਾਗਰਦੀ ਕਰਕੇ ਜਿਹੜਾ ਕੁੱਟ ਰਹੇ ਨੇ। ਮੈਂ ਪਹਿਲੇ ਹੀ ਦੱਸਿਆ ਕਿ ਜੇ ਕੋਈ ਸਿੱਖ ਨਿਹੰਗ ਸਿੰਘ ਜਾਂ ਕੋਈ ਹੋਰ ਬਾਣੇ ਦੇ ਵਿੱਚ ਇਸ ਤਰ੍ਹਾਂ ਕਰਦਾ, ਅਸੀਂ ਵੀ ਤੁਸੀਂ ਵੀ ਸਾਰਿਆਂ ਨੇ ਕਹਿਣਾ ਸੀ ਕਿ ਮਾੜਾ ਕੀਤਾ ਭਾਈ ਫਲਾਨੇ ਨੂੰ ਮਾਰਨਾ। ਅਸੀਂ ਹੁਣ ਵੀ ਕਹਿੰਦੇ ਆ ਕਿਸੇ ਨੂੰ ਨਜਾਇਜ਼ ਕੁੱਟਣਾ ਤੇ ਉਹਨਾਂ ਨੂੰ ਸਵਾਲ ਕੋਈ ਆਉਂਦਾ ਨਹੀਂ। ਸਾਰਾ ਅਨਪੜ੍ਹ ਟੋਲਾ, ਜਾਣੀ ਕਿ 20% ਕਹਿ ਲਈਏ ਅਨਪੜ੍ਹ ਟੋਲਾ 20% ਉੱਤੇ ਬੈਠਾ ਗਾ ਕਿ ਉਹਨਾਂ ਨੂੰ ਆਉਂਦਾ ਕੱਖ ਨਹੀਂ। ਲੋਕ ਮਹਾਰਾਜ ਜੀ, ਗੁਰੂ ਜੀ, ਫਲਾਨਾ ਜੀ, ਧਮਕਾ ਜੀ, ਤੇ ਫਿਰ ਤੁਰੇ ਜਾਂਦੇ ਜਿਹੜੇ ਆਮ ਲੋਕ ਨੇ ਨਾ, ਜਿਹੜੇ ਤੁਰੇ ਜਾਂਦੇ ਨੇ, ਉਹਨਾਂ ਦੇ ਡਾਂਗਾਂ ਲਾਉਂਦੇ ਨੇ, ਚਿਮਟੇ ਲਾਉਂਦੇ ਨੇ, ਗਲਮੇ ਤੋਂ ਫੜ ਕੇ ਘੜੀਸ ਕੇ ਲਿਆਉਂਦੇ ਨੇ। ਇਸ ਤਰ੍ਹਾਂ ਗੁੰਡਾਗਰਦੀ ਅੱਤ ਮਚਾਈ ਹੋਈ ਆ। ਸਰਕਾਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਦੇ ਗੁੰਡਿਆਂ ਤੇ ਜਿਹੜਾ ਨੱਥ ਪਾਓ, ਜਿਹੜੀ ਧਰਮ ਦੀ ਆੜ ਦੇ ਵਿੱਚ ਲੋਕਾਂ ਨੂੰ ਕੁੱਟ ਰਹੇ ਨੇ, ਲੋਕਾਂ ਨੂੰ ਗੰਦੀਆਂ ਗਾਲਾਂ ਦੇ ਰਹੇ ਨੇ ਧੀਆਂ ਭੈਣਾਂ ਦੇ। ਸੋਸ਼ਲ ਮੀਡੀਆ ਤੇ ਭਰਿਆ ਪਿਆ ਗਾ ਇਹ ਗੰਦ।
ਤੇ ਜਿਹੜਾ ਕਿ ਲੋਕਾਂ ਨੂੰ ਬਿਨਾਂ ਵਜ੍ਹਾ ਤੋਂ, ਹੁਣ ਲੜਕੀ ਆ, ਛੋਟੀ ਲੜਕੀ ਬੈਠੀ ਜਾਂਦੀ ਆ, ਜਿਹੜਾ ਮੋਟਰਸਾਈਕਲ ਚਲਾਉਂਦਾ ਸੀ ਉਹਦੇ ਚਾਰ ਪੰਜ ਢੂਹੇ 'ਚ ਮਾਰੀਆਂ, ਮੁੰਡੇ ਤੁਰੇ ਜਾਂਦੇ ਆ ਉਹਦੇ ਮਾਰੀਆਂ, ਪੱਤਰਕਾਰ ਬੈਠਾ ਉਹ ਡੇਗ ਲਿਆ ਚਿਮਟਿਆਂ ਦੇ ਨਾਲ, ਉਹ ਸਿੱਟ ਲਿਆ, ਫਲਾਨਾ ਤੁਰਿਆ ਜਾਂਦਾ ਉਹਨੂੰ ਡੇਗ ਲਿਆ, ਧਮਕਾ ਤੁਰਿਆ ਜਾਂਦਾ ਉਹਨੂੰ ਡੇਗ ਲਿਆ, ਜਾਣੀ ਕਿ ਨਿਰੀ ਗੁੰਡਾਗਰਦੀ। ਮੈਂ ਇਹ ਜਿਹੜੇ ਹਿੰਦੂ ਵੀਰ ਨੇ ਸਾਡੇ, ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਕਿ ਤੁਹਾਡੇ ਉੱਤੇ ਇੰਨਾ ਅੱਤਿਆਚਾਰ ਹੋ ਰਿਹਾ, ਤੁਸੀਂ ਕਿਉਂ ਨਹੀਂ ਆਵਾਜ਼ ਚੱਕਦੇ? ਆਹ ਸ਼ਿਵ ਸੈਨਾ ਜੇ ਵਾਲੇ ਬਣੇ ਹੋਏ ਨੇ ਜਿਹੜੇ ਢੌਂਗੀ ਜੇ, ਇਹ ਮੰਡ ਜਾਂ ਕੋਈ ਗੰਦ ਜਿਹਾ ਇੱਥੇ ਲੁਧਿਆਣੇ ਵਿੱਚ ਬੈਠਾ, ਇਹ ਤੀਏ ਦਿਨ ਲਾਈਵ ਹੋ ਜਾਂਦੇ ਆ। ਤੇ ਜਿਹੜਾ ਸਿੱਖਾਂ ਦੀ ਗੁੰਡਾਗਰਦੀ, ਇਹਨਾਂ ਨੂੰ ਜਦੋਂ ਸਿੱਖ ਕਰਦੇ ਨੇ ਉਹ ਗੁੰਡਾਗਰਦੀ ਲੱਗਦੀ ਆ, ਜਦੋਂ ਉਹ ਨਿਹੱਥਿਆਂ ਤੇ ਵਾਰ ਕਰਦੇ ਨੇ ਉਹ ਇਹਨਾਂ ਨੂੰ ਸਾਧੂ ਲੱਗਦੇ ਨੇ, ਜਿਹੜਾ ਕਿ ਸਰੇਆਮ ਕੁੱਟ ਰਹੇ ਨੇ, ਸਰੇਆਮ ਧੀਆਂ ਭੈਣਾਂ ਤੋਂ ਲੈ ਕੇ ਮਾਵਾਂ ਦੀਆਂ ਗਾਲਾਂ ਕੱਢ ਰਹੇ ਨੇ। ਉਹਨਾਂ ਨੂੰ ਇਹ ਦੱਸਦੇ ਨੇ ਸਾਧੂ, ਉਹਨਾਂ ਨੂੰ ਦੱਸਦੇ ਨੇ ਜੀ ਇਹ ਬਾਬੇ ਮਹਾਰਾਜ। ਇਹਨਾਂ ਲੋਕਾਂ ਨੇ ਗੰਦ ਪਾਇਆ, ਲੋਕ ਪਤਾ ਨਹੀਂ ਕਦੋਂ ਸੁਧਰਨਗੇ ਕਿ ਉਹਨਾਂ ਕੋਲੇ ਕਿਉਂ ਪਖੰਡੀਆਂ ਕੋਲੇ ਜਾਂਦੇ ਆ। ਠੀਕ ਆ ਕਿ ਜਿਹਦੀ ਆਸਥਾ ਗਈ ਉਹ ਆਪਦੀ ਗੱਡੀ ਜਾਂ ਕੋਈ ਹੋਰ ਤੇ ਜਾ ਕੇ ਆਪਦਾ ਉਹ ਭਾਈ ਉੱਥੇ ਜਿਹੜਾ ਵੀ ਜੋ ਵੀ ਉਹਨਾਂ ਦਾ, ਉਹ ਆਪਦਾ ਆਪ ਘਰੇ ਆਵੇ। ਪਰ ਜਿਹੜੇ ਇਹਨਾਂ ਗੰਦਾਂ ਕੋਲੇ ਜਾਂਦੇ ਆ, ਇਹਨਾਂ ਤੋਂ ਤਾਂ ਪਹਿਲੀ ਬਿਮਾਰੀ ਲੱਗਣ ਵਾਲੀ ਹੈ। ਜਿਹੜਾ 35 35 30 30 ਸਾਲ ਨਹਾਤਾ ਨਹੀਂ, ਉਹ ਬਿਮਾਰੀ ਦਾ ਘਰ ਹੀ ਆ। ਤੇ ਜਿਹੜਾ ਜੋ ਕੁਝ ਖਾ ਰਹੇ ਨੇ ਉਹ ਮੈਂ ਦੱਸ ਨਹੀਂ ਸਕਦਾ, ਉਹ ਤੁਹਾਡੇ ਸਾਹਮਣੇ ਆ। ਪਸ਼ੂ ਬਿਰਤੀ, ਪਸ਼ੂ ਵੀ ਇਦੂੰ 1000 ਗੁਣਾ ਚੰਗਾ ਗਾ। ਪਸ਼ੂ ਜਾਨਵਰ ਸਾਰੇ ਚੰਗੇ ਨੇ ਉਹਨਾਂ ਨਾਲੋਂ। ਉਹ ਪਤਾ ਨਹੀਂ ਕਾਹਦੇ ਬਣੇ ਨੇ, ਕਾਹਦੇ ਰੱਬ ਨੇ ਬਣਾਏ ਨੇ, ਕਾਹਦੇ ਉਹ ਹੋਏ ਨੇ। ਇੰਨੀ ਗੰਦਗੀ ਤਾਂ ਬੰਦਾ ਪਸ਼ੂ ਵੀ ਨਹੀਂ, ਭੁੱਖਾ ਵੀ ਨਹੀਂ ਮੂੰਹ ਮਾਰ ਸਕਦਾ, ਜਿੰਨੀ ਗੰਦਗੀ ਉਹ ਖਾ ਰਹੇ ਨੇ, ਜਿੰਨੀ ਕੀ ਗੰਦਗੀ ਉਹ ਪਰੋਸ ਰਹੇ ਨੇ, ਜਿੰਨੀ ਕੀ ਗੰਦਗੀ ਉਹ ਬੋਲ ਰਹੇ ਨੇ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ। ਮੇਰਾ ਮਕਸਦ ਇਹ ਆ ਕਿ ਸਰਕਾਰਾਂ ਤੱਕ, ਲੋਕਾਂ ਤੱਕ ਇਹ ਵੀਡੀਓ ਪਹੁੰਚੇ ਤੇ ਉਹਨਾਂ ਸਾਧਾਂ ਦੀ, ਜਿਹੜੇ ਆਪਣੇ ਆਪ ਨੂੰ ਸਾਧ ਕਹਾਉਂਦੇ ਨੇ, ਗੁੰਡੇ ਨੇ, ਜਿਹੜੇ ਕਿ ਸਾਧਾਂ ਦੇ ਭੇਖ ਦੇ ਵਿੱਚ ਗੁੰਡਾਗਰਦੀ ਦੀ ਜਿਹੜੀ ਨੇ ਅੱਤ ਮਚਾਈ ਹੋਈ ਆ, ਉਹਦੇ ਤਹਿਤ ਇਹ ਵੀਡੀਓ ਮੇਰੇ ਬਣਾਉਣ ਦਾ ਇਹ ਜਰੀਆ ਮੇਰਾ ਤਾਂ ਬਣਿਆ ਕਿ ਲੋਕਾਂ ਤੱਕ, ਸਰਕਾਰ ਤੱਕ, ਪ੍ਰਸ਼ਾਸਨ ਤੱਕ ਜਿਹੜੀ ਇਹ ਵੀਡੀਓ ਜ਼ਰੂਰ ਪਹੁੰਚਦੀ ਕਰਿਓ। ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।